ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਬਾਈ ਤੇ ਇੱਕ ਆ ਗਈ ਤੋਕੜ ਵੈੜ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ ਜੀ?
ਹਾਂ ਠੀਕ ਹੈ, ਵਧੀਆ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਂ ਬਲਦੇਵ ਸਿੰਘ, ਪਿੰਡ ਤਲਵੰਡੀ ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ, ਜ਼ਿਲ੍ਹਾ ਆਪਾਂ ਨੂੰ ਬਾਈ? ਤਹਿਸੀਲ ਤਪਾ ਹਨਾ, ਤੇ ਨੇੜੇ ਦੇ ਪਿੰਡ ਬਾਈ?
ਨੇੜੇ ਸੈਦੋ ਭਾਗੀ ਕੇ ਤੇ ਇਧਰ ਹਿੰਮਤਪੁਰਾ ਮੱਜੂ ਤੇ ਭਦੌੜ ਅਲਕੜਾ।
ਹੂੰ, ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਛਿਆਸੀ ਗਿਆਰਾਂ ਜ਼ੀਰੋ ਚੁਰਾਸੀ।
ਹੂੰ, ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ? ਕਰਮ ਪਲੂਣ ਸੂਈ ਆ।
ਇਹ ਪਹਿਲਾ ਸੂਆ ਜੀ। ਹਾਂਜੀ ਹਾਂਜੀ।
ਤੇ ਕਦੋਂ ਕੁ ਸੂਈ ਆ ਬਾਈ ਇਹ?
ਇਹ ਕੱਲ੍ਹ ਸੂਈ ਹੈ ਜੀ।
ਠੀਕ ਹੈ, ਕੱਲ ਸੂਈ ਹੈਗੀ।
ਹਾਂਜੀ ਹਾਂਜੀ।
ਤੇ ਬੱਚਾ ਕੀ ਆ ਗਿਆ ਬਾਈ?
ਬੱਚਾ ਬੱਚਾ ਜੀ।
ਬੱਚਾ ਬਾਈ ਵਸਾ ਆ ਗਿਆ, ਉਹ ਬੈਠਾ ਗਾ।
ਹਾਂਜੀ
ਤੇ ਜੇਰ ਵਗੈਰਾ ਓਕੇ ਆ ਜੀ?
ਹਾਂ ਜੀ, ਇਹ ਮੇਰਾ ਪੈ ਗਈ ਓਕੇ ਜੀ।
ਠੀਕ ਹੈ, ਜੇਰ ਜੇਰ ਵਗੈਰਾ ਬਾਈ ਕਹਿੰਦੇ ਬਾਈ ਡਨ ਆ, ਓਕੇ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਬੋਲਾ ਫਿਰ ਕੱਢਿਆ ਜੀ?
ਇਹ ਪੰਜ ਕਿਲੋ ਕੱਢਿਆ, ਹੁਣ ਚੋਈ ਵੀ ਆ ਇਹ।
ਠੀਕ ਹੈ ਜੀ।
ਹਾਂਜੀ।
ਬਾਈ ਕਹਿੰਦੇ ਹੁਣ ਬਾਈ ਚਵਾਈ ਹੋਈ ਵੀ ਹੈਗੀ, ਬੋਲਾ ਮਤਲਬ ਕਿ ਕੱਢਿਆ ਵਾਗਾ। ਕਿੰਨਾ ਕੁ ਦੁੱਧ ਦੇ ਦੂ ਜੀ?
ਇਹ ਚੌਦਾਂ ਕੁ ਲੀਟਰ ਦੇ ਦੂਗੀ।
ਠੀਕ ਹੈ, ਹੁਣ ਠੰਡੀ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਜੀ। ਜਿਵੇਂ ਆਹ ਪਹਿਲਣ ਤਾਂ ਐ, ਤੁਸੀਂ ਜਿਵੇਂ ਮਰਜ਼ੀ ਧਾਰਾਂ ਧੂਰਾਂ ਜਿਵੇਂ ਮਰਜ਼ੀ ਮਾਰੀ ਚਲੋ ਜੀ, ਬਹੁਤ ਭਲੀ ਮਾਨਸ ਹੈ ਜੀ।
ਕਿਆ ਬਾਤ, ਠੰਡੀ ਠੰਡੀ ਦੇਖੋ ਫੁੱਲ ਆ ਹਨਾ। ਸਹੀ ਗੱਲ ਹੈ। ਲੈ ਬਾਈ ਕਹਿੰਦਾ ਧਾਰਾਂ ਧੁਰਾਂ ਜਿਵੇਂ ਮਰਜ਼ੀ ਮਾਰੀ ਚਲੋ, ਕੋਈ ਚੱਕਰ ਚੱਕਰ ਹੀ ਨਹੀਂ ਲੈ।
ਆ ਲਓ।
ਹੂੰ, ਸਹੀ ਗੱਲ ਹੈ ਬਾਈ, ਹੂੰ, ਕੁਛ ਨਹੀਂ ਕਹਿੰਦੀ ਕਰਮ ਵਾਲੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਲੇਵਾ ਬਹੁਤ ਸੋਹਣਾ ਆ ਗਿਆ ਜੀ ਹਨਾ।
ਹਾਂ, ਲੇਵਾ ਬਹੁਤ ਸੋਹਣਾ ਬਣਾ ਗਈ ਜਿਵੇਂ ਪਹਿਲਾਂ ਸੀ।
ਹੂੰ, ਫੀਟਿੰਗ ਵਾਲਾ ਲੇਵਾ, ਬਾਕੀ ਥਣ ਗੁਲਾਬੀ, ਪੂਰੀ ਵਿੱਥੀ ਦੇ ਥਣ ਲੱਗਿਆ ਵਾ।
ਹਾਂਜੀ ਹਾਂਜੀ। ਬਾਕੀ ਖਾਣ ਪੀਣ ਨੂੰ ਖੁੱਲੀ ਹੈ ਜੀ, ਖਾ ਕੋਈ ਚੀਜ਼ ਨਹੀਂ ਛੱਡਦੀ।
ਠੀਕ ਹੈ ਬਾਈ ਕਹਿੰਦੇ ਖਾਣ ਪੀਣ ਨੂੰ ਵੀ ਖੁੱਲੀ ਆ, ਬਾਕੀ ਕੁਆਲਿਟੀ ਬਹੁਤ ਆ ਵੱਛੀ ਚ ਹਨਾ ਜੀ।
ਹਾਂਜੀ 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 ਹਾਂਜੀ।
ਸਹੀ ਗੱਲ ਹੈ ਜੀ। ਫੇਸ ਬਿਊਟੀ ਦੀ ਚੈੱਕ ਕਰਵਾਉਣੇ।
ਇਹ ਤਾਂ ਪਹਿਲਾਂ ਸੰਭੀ ਨਹੀਂ ਕਿਸੇ ਤੋਂ।
ਠੀਕ ਹੈ ਜੀ, ਫੇਸ ਬਿਊਟੀ ਚੈੱਕ ਕਰੋ ਬਾਈ, ਛੋਟਾ ਕੰਨ, ਬਰੀਡ ਇੱਕ ਨੰਬਰ।
ਹਾਂਜੀ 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 ਹਾਂਜੀ।
ਬਾਕੀ ਨਾ ਠੰਡੀ ਸੀ ਲੈ, ਜਿਵੇਂ ਪਲੂਣ ਸੂਈ ਆ, ਕਹਿੰਦੀ ਕੁਛ ਨਹੀਂ ਜੀ ਹਨਾ।
ਬਹੁਤ ਹਾਂ ਹਾਂ। ਨਾ ਨਾ ਨਾ, ਬਿਨੇ ਨਿਆਣੇ ਤੋਂ ਚੋਈ ਆ ਇਹ ਜੀ।
ਹੂੰ, ਠੀਕ ਹੈ ਬਾਈ ਕਹਿੰਦੇ ਬਿਨਾਂ ਨਿਆਣੇ ਤੋਂ ਬਾਈ ਆਪਾਂ ਚੋਈ ਆ।
ਹਾਂਜੀ ਹਾਂਜੀ ਹਾਂਜੀ
ਤੇ ਖੋਲ ਦਿਓ ਜੀ, ਤੋਰ ਦਿਓ ਮਾੜੀ ਜੀ ਖੋਲ ਕੇ। ਇੱਕ ਬਾਈ ਤਾਜੀ ਸੂਈ ਵੀ ਆ ਤੇ ਨਵਾਈ ਧਮਾਈ ਨਹੀਂ, ਜੇ ਨਵਾਈ ਧਮਾਈ ਹੋਈ ਤਾਂ ਗੱਲ ਵੱਖਰੀ ਦਿਸੂ ਜੀ ਹਨਾ।
ਹਾਂਜੀ ਹਾਂਜੀ।
ਹੂੰ, ਲੇਵਾ ਜਿਹੜਾ ਇਹਨੂੰ ਆ ਗਿਆ ਬਾਈ ਟਾਇਟ ਆ ਗਿਆ ਕਰਮ ਵਾਲੇ ਨੂੰ, ਫੀਟਿੰਗ ਵਾਲਾ ਲੇਵਾ ਕਹਿ ਸਕਦੇ ਆ, ਬਹੁਤ ਸੋਹਣਾ ਫਿਕਸ ਜਿਹਾ ਹਵਾਨਾ ਲੱਗਿਆ ਵਾਗਾ।
ਆ
ਤੋਰਾ ਤਾਰਾ ਇਹਦਾ ਆਪਾਂ ਤੁਹਾਨੂੰ ਚੈੱਕ ਕਰਵਾ ਲੈ ਬਾਈ, ਚੈੱਕ ਕਰ ਸਕਦੇ। ਬਾਕੀ ਲੰਮੀ ਲੰਮੀ ਬਹੁਤ ਆ ਜੀ ਹਨਾ।
ਹਾਂਜੀ ਹਾਂਜੀ।
ਹੂੰ, ਲੰਮੀ ਲੰਮੀ ਫੁੱਲ, ਤੋਰਾ ਤਾਰਾ ਇੱਕ ਨੰਬਰ। ਬਾਕੀ ਥਣ ਵੀ ਗੁਲਾਬੀ ਲੱਗਿਆ ਵਾ।
ਇਹ ਤਾਂ ਬਹੁਤ ਛੋਟੀ ਉਮਰ ਦੀ ਆ ਇਹ। ਹਾਂਜੀ।
ਸਹੀ ਗੱਲ ਹੈ ਜੀ।
ਆ ਜਾ।
ਤੇ ਇਹਦਾ ਮੁੱਲ ਫਿਰ ਕੀ ਰਹੂਗਾ ਜੀ?
ਮੁੱਲ ਇਹਦਾ ਫੋਨ ਤੇ ਦੱਸ ਦੇਂਗੇ ਜੀ।
ਜਾਇਜ਼ ਹੀ ਹੋਊਗਾ?
ਹਾਂ, ਜਾਇਜ਼, ਬਿਲਕੁਲ ਜਾਇਜ਼।
ਠੀਕ ਹੈ ਬਾਈ ਕਹਿੰਦਾ ਮੁੱਲ ਕਰਾਂਗੇ ਬਾਈ ਫੋਨ ਤੇ, ਤੇ ਮੁੱਲ ਰਹੂਗਾ ਇਹਦਾ ਜਾਇਜ਼।
ਮਾਨ ਤਾਨ ਕਰਾਂਗੇ ਪੂਰਾ ਜੀ।
ਬਾਕੀ ਇਹਦਾ ਪ੍ਰਿੰਟ ਚੈੱਕ ਕਰ ਸਕਦੇ ਹੋ, ਸੁਨੱਖਪਣਾ ਚੈੱਕ ਕਰ ਸਕਦੇ ਹੋ, ਨਵਾਂ ਹਾਣ ਆ, ਸੂਈ ਸਵਾਈ ਆ ਬਾਈ। ਬੱਚਾ ਇਹਦੇ ਮਗਰ ਕਰਮ ਵਾਲੀ ਦੇ ਆ ਗਿਆ ਬੱਚਾ। ਤੇ ਮੁੱਲ ਬਾਈ ਕਹਿੰਦਾ ਕਰਾਂਗੇ ਬਾਈ ਜਮਾ ਜਾਇਜ਼, ਤੇ ਲੈਣ ਦੇਣੀ ਜਿਹੜਾ ਇਹਦਾ ਮੁੱਲ ਹੋਊਗਾ। ਬਾਕੀ ਥਣ ਥਣ ਚੈੱਕ ਕਰ ਸਕਦੇ ਹੋ, ਸਫਾਈ ਲੇਵੇ ਦੀ ਬਹੁਤ ਚੰਗੀ ਹੈ ਬਾਈ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰਹੂਗਾ।
ਹਾਂਜੀ।
ਦੋ ਨੰਬਰ ਤੇ ਕਿਹੜਾ ਸੂਆ ਜੀ ਇਹ?
ਇਹ ਪਹਿਲਾ ਸੂਆ ਜੀ।
ਪਲੂਣ ਸੂਈ ਵੀ ਹੈ ਜੀ।
ਹਾਂ, ਪਲੂਣ ਸੂਈ ਹੈ ਜੀ। ਕੱਦ ਕਾਠ ਦੇਖੋ ਤੁਸੀਂ ਜੀ।
ਮੈਂ ਕਹਿਣਾ ਕਿਆ ਬਾਤ।
ਹਾਂ ਜੀ। ਇਹਦਾ ਇਹਨੂੰ ਸੂਈ ਨੂੰ ਹੋ ਗਏ ਤਿੰਨ ਮਹੀਨੇ, ਸਵਾ ਮਹੀਨਾ ਟੀਕਾ ਭਰਾਏ ਨੂੰ ਹੋ ਗਏ।
ਤੇ ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ? ਠੀਕ ਹੈ,
ਏ ਬੀ ਸੀ ਡੀ ਦਾ ਟੀਕਾ ਭਰਾਇਆ, ਕੋਲੇ ਉਹ ਪਈ ਆ।
ਠੀਕ ਹੈ ਜੀ।
ਹਾਂ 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 ਪਿਆ।
ਸੀਮਨ ਪਿਆ ਜੀ ਆਪਣੇ ਕੋਲ?
ਹਾਂਜੀ।
ਠੀਕ ਹੈ। ਬਾਈ ਕਹਿੰਦਾ ਸੀਮਨ ਡਰਾ ਜਿਹੜਾ ਪਿਆ ਗਾ ਸਟਰਾ ਆਪਣੇ ਕੋਲੇ ਬਾਈ, ਜਿਹੜਾ ਵੀ ਵੀਰ ਸੌਦਾ ਕਰਦਾ ਉਹਨੂੰ ਦੇ ਦਿਓ ਹਨਾ ਜੀ।
ਹਾਂ ਹਾਂ, ਉਹ ਦੇਵਾਂਗੇ, ਆਪਣੇ ਕੋਲੇ ਪਿਆ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਮੁੱਲ ਫਿਰ ਖਾਲੀਆਂ ਵਾਲਾ ਹੋਊਗਾ ਅੱਜ?
ਹਾਂ, ਮੁੱਲ ਖਾਲਣ ਵਾਲਾ ਜੀ, ਉਹ ਅਗਲੇ ਕਿਸਮਤ ਹੈ।
ਠੀਕ ਹੈ। ਹੂੰ, ਮੁੱਲ ਬਾਈ ਕਹਿੰਦੇ ਦੇਖੋ ਬਾਈ ਕਰਾਂਗੇ ਖਾਲੀਆਂ ਵਾਲਾ, ਤੇ ਉਹ ਦੇਖੋ ਅਗਲੇ ਦੇ ਕਰਮ ਆ ਹਨਾ।
ਹਾਂ ਜੀ। ਹਾਂ ਜੀ। ਹਾਂਜੀ ਹਾਂਜੀ।
ਤੇ ਚਵਾਈ ਹੋਈ ਵੀ ਹੈ ਜੀ ਸਵੇਰ ਦੀ?
ਚੁਆਈ ਇਹਦੀ ਹੋਈ ਵੀ ਹੈ ਜੀ।
ਤੇ ਕਿਵੇਂ ਤਿਆਰ ਹੁੰਦੀ ਹੈ ਸ਼ਾਮ ਨੂੰ?
ਹਾਂਜੀ ਹਾਂਜੀ।
ਵਧੀਆ ਤਿਆਰ ਹੁੰਦੀ ਉਹ ਸ਼ਾਮ ਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਠੀਕ ਹੈ। ਬਾਕੀ ਥਣ ਥਣ ਚੈੱਕ।
ਬਾਕੀ ਸੀਲ ਸਾਊ ਜਿਵੇਂ ਮਰਜੀ, ਇਹ ਤਾਂ ਇੱਕ ਬਸ ਇੱਕ ਸਿੰਗਾਂ ਨੂੰ ਮਾਰ ਖਾ ਗਈ।
ਹੂੰ, ਬਾਕੀ ਵਜਨ ਬਹੁਤ ਆ ਜੀ ਹਨਾ।
ਬਹੁਤ ਵਧੀਆ ਚੀਜ਼ ਹੈ ਜੀ। ਹਾਂ, ਵਜਨ ਬਹੁਤ ਆ। ਹਾਂਜੀ।
ਤੇ ਕਿੰਨਾ ਦੁੱਧ ਤਿਆਰ ਆ ਜੀ ਇਹਦੇ ਥੱਲੇ?
ਇਹਦੇ ਥੱਲੇ ਬਾਰਾਂ ਲੀਟਰ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਭਾਵੇਂ ਕੋਈ ਮੰਨ ਕੇ ਚਲੋ ਦੋ ਟਾਈਮ ਚਵਾਈ ਕਰ ਲੇ।
ਹਾਂਜੀ ਹਾਂਜੀ। ਐਡੀ ਗਾਂ ਦਾ ਜੀ ਨਾ ਸਿੰਘੋਂ ਡੇਢ ਲੱਖ ਦੀ ਹੈ ਜੀ।
ਹੂੰ, ਸਹੀ ਗੱਲ ਆ।
ਹਾਂਜੀ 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 ਹਾਂਜੀ।
ਬਾਕੀ ਵਜਨ ਵਾਲੀ ਆ, ਜਿੰਦ ਜਾਨ ਵਾਲੀ ਆ। ਮੇਨ ਗੱਲ ਨਾ ਬਾਈ ਕਹਿੰਦੇ ਵੀ ਠੰਡੀ ਵਾਲੀ ਆ ਯਾਰ, ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਬੈਠੇ ਰਹੋ ਲੈ, ਜਿਵੇਂ ਮਰਜ਼ੀ ਲੈ।
ਹਾਂ ਜੀ। ਹਾਂਜੀ। ਲਓ ਜੀ।
ਕਿਆ ਬਾਤ ਆ। ਬਾਕੀ ਠੰਡੀ ਦੇਖੋ ਲੈ ਬਾਈ, ਐਂ ਥਣ ਫੜੀ ਜਾਂਦੇ, ਕੋਈ ਦਿੱਕਤ ਹੀ ਨਹੀਂ ਗੀ।
ਹਾਂ ਹਾਂਜੀ। ਲਓ ਜੀ, ਜਿਵੇਂ ਮਰਜੀ, ਜਿੱਧਰ ਮਰਜੀ ਮਰਜੀ ਧਾਰਾਂ।
ਕਿਆ ਬਾਤ ਆ ਲੈ। ਬਾਕੀ ਚਵਾਈ ਬਹੁਤ ਚੰਗੀ ਹੈ ਜੀ ਹਨਾ।
ਹਾਂ, ਪੋਲੀ ਬਹੁਤ ਆ ਜੀ ਧਾਰ।
ਠੀਕ ਹੈ।
ਹਾਂਜੀ
ਬਾਕੀ ਸਿੰਗ ਜ਼ਰੂਰ ਆ ਬਾਈ, ਕਹਿਣਾ ਕੁਛ ਨਹੀਂ।
ਹਾਂਜੀ
ਤੁਸੀਂ ਇਹਦੀ ਨਰਵਾਈ ਚੈੱਕ ਕਰ ਸਕਦੇ ਹੋ, ਬਾਹਲੀ ਠੰਡੀ ਹੈ ਜੀ।
ਹਾਂਜੀ। ਬਹਿ ਜਾਂਦੀ ਹੱਥ ਮਾਰ ਦੋ ਜੀ।
ਠੀਕ ਹੈ। ਤੇ ਖੋਲ ਦਿਓ ਜੀ ਇਹਨੂੰ ਵੀ, ਤੋਰ ਤੇ ਖੋਲ ਕੇ।
ਚੱਲ ਪੁੱਤ।
ਬਾਕੀ ਵਜਨ ਵਾਲੀ ਆ ਬਾਈ, ਕੱਦ ਕਾਠ ਚੰਗਾ ਗਾ। ਤੇ ਸਵਾ ਮਹੀਨਾ ਹੋ ਗਿਆ ਜੀ ਹਨਾ ਟੀਕਾ ਲੱਗਣ?
ਇਹਨੂੰ ਹਾਂ ਸਵਾ ਹੋ ਗਿਆ ਜੀ।
ਸਵਾ ਮਹੀਨਾ ਬਾਈ ਕਹਿੰਦਾ ਟੀਕਾ ਲੱਗੇ ਨੂੰ ਹੋ ਗਿਆ ਬਾਈ। ਤੇ ਜਿਹੜਾ ਇਹਦਾ ਮੁੱਲ ਕਰਾਂਗੇ ਬਾਈ ਕਹਿੰਦੇ ਆਪਾਂ ਖਾਲੀਆਂ ਵਾਲਾ ਮੁੱਲ ਕਰਾਂਗੇ, ਬਾਹਲਾ ਆਪਾਂ ਇਹਦਾ ਮੁੱਲ ਨਹੀਂ ਕਰਦੇ। ਥਣਾਂ ਹਵਾਨੇ ਦੀ ਬਿਲਕੁਲ ਸਾਫ ਸੁਥਰੀ ਆ।
ਇਹ ਖਿੱਚ ਕੇ ਲੈ ਜਾਂਦੀ ਇਹਦੀ।
ਹਾਂ, ਤੋਰ ਦਿਓ ਜੀ ਇੱਧਰ ਨੂੰ ਲੰਮੀ ਤੋਰਾ ਤਾਰਾ ਬਾਈ ਆਪਾਂ ਤੁਹਾਨੂੰ ਇਹਦਾ ਚੈੱਕ ਕਰਵਾਉਣਾ ਕਰਮ ਵਾਲੀ ਦਾ।
ਇਹਦਾ
ਬਾਕੀ ਪੱਧਰ ਪੁੱਧਰ ਕਰਮ ਵਾਲੀ ਨਾ ਗੱਲ ਕਰੀਏ ਫੁੱਲ ਵਧੀਆ ਵਜਨ ਵਾਲਾ ਇਹਦਾ ਕਰਮ ਵਾਲੀ ਦਾ ਸਰੀਰ।
ਪੂਰੀ ਵਜਨ ਵਾਲਾ ਹੈ ਜੀ। ਬਾਕੀ ਬਿਲਕੁਲ ਪਿਓਰ ਆ ਜੀ।
ਹੂੰ, ਸਹੀ ਗੱਲ।
ਇਹਦੀ ਰੀੜ੍ਹ ਦੀ ਹੱਡੀ ਦੇਖੋ, ਲੱਤਾਂ ਦੇਖੋ ਜੀ।
ਜਮਾ ਸਟ੍ਰੇਟ ਰੀੜ ਦੀ ਹੱਡੀ, ਪੱਧਰ ਪੁੱਧਰ ਫੁੱਲ, ਥਣਾ ਥੁਣਾ ਦਾ ਵੀ ਸਾਈਜ਼ ਇੱਕ ਨੰਬਰ ਆ।
ਹਾਂਜੀ
ਬਾਕੀ ਪਲੀ ਸਮੀ ਬਈ ਫੁੱਲ ਆ, ਕੋਈ ਵੀਰ ਆਊਗਾ ਨਾ ਛੋਟੀ ਜਿਹੀ ਮੰਨ ਕੇ ਨਾ ਆਇਓ, ਸੋਹਣਾ ਇਹਦਾ ਢਾਂਚਾ।
ਹਾਂਜੀ ਹਾਂਜੀ।
ਖੂਹ ਮੈਨੂੰ ਲੱਗਦਾ ਸਾਢੇ ਪੰਜ ਫੁੱਟ ਦੇ ਨੇੜੇ ਤੇੜੇ ਜੀ ਹਨਾ।
ਸਾਢੇ ਪੰਜ ਫੁੱਟ। ਹਾਂਜੀ ਹਾਂਜੀ ਹਾਂਜੀ। ਮੇਰਾ ਕੱਦ ਛੇ ਫੁੱਟ ਆ ਜੀ।
ਹੂੰ, ਸਹੀ ਗੱਲ। ਬਾਕੀ ਫੇਸ ਬਿਊਟੀ ਵਗੈਰਾ ਚੈੱਕ ਕਰ ਸਕਦੇ। ਇਹਦਾ ਮੁੱਲ ਜੀ ਫਿਰ
ਇਹਦਾ ਮੁੱਲ ਵੀ ਫੋਨ ਤੇ ਜੀ।
ਜਾਇਜ਼ ਹੀ ਰਹੂਗਾ?
ਬਿਲਕੁਲ ਜਾਇਜ਼ ਜੀ, ਮਾਨ ਤਾਨ ਵਾਲਾ ਰਹੂਗਾ।
ਠੀਕ ਹੈ। ਮੁੱਲ ਬਾਈ ਕਹਿੰਦੇ ਬਾਈ ਇਹਦਾ ਵੀ ਜਾਇਜ਼ ਕਰਾਂਗੇ, ਮਾਣ ਤਾਣ ਵਧੀਆ ਕਰਾਂਗੇ ਕਹਿੰਦੇ ਜਿਹੜਾ ਵੀ ਕੋਈ ਵੀਰ ਆਊਗਾ।
ਹਾਂ ਜੀ। ਹਾਂਜੀ ਹਾਂਜੀ
ਬਾਕੀ ਥਣ ਥਣ ਵੀ ਇਧਰੋਂ ਵੀ ਚੈੱਕ ਕਰ ਸਕਦੇ, ਬੜਾ ਚੰਗਾ ਲੱਗਿਆ ਵਾ।
ਹਾਂਜੀ ਹਾਂਜੀ ਹਾਂਜੀ
ਸਵੇਰ ਦੀ ਬਾਈ ਕਹਿੰਦੇ ਚਵਾਈ ਹੋਈ ਵੀ ਆ ਬਾਈ, ਸ਼ਾਮ ਤੱਕ ਅੱਡਰ ਜਿਹੜਾ ਬਹੁਤ ਸੋਹਣਾ ਤਿਆਰ ਕਰਦੀ ਆ।
ਹਾਂਜੀ ਹਾਂਜੀ।
ਕਿਸੇ ਵੀ ਵੀਰ ਨੂੰ ਬਾਈ ਦੋਵਾਂ ਚੋਂ ਕੋਈ ਵੀ ਨਗ ਪਸੰਦ ਆਉਂਦਾ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।